Waheguru ji ਕਾ Khalsa, waheguru ji ਫਤਿਹ। ਪਹਿਲਾਂ ਇੱਕ ਸ਼ਬਦ ਪੜ੍ਹਦੇ ਹਾਂ, ਉਸ ਤੋਂ ਬਾਅਦ ਵਿਚਾਰ ਕਰਾਂਗੇ। ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ।
ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ।
ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ।
ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ, ਭਵ ਜਲ ਤਰ ਜਾਈਦਾ ਸਤਿਗੁਰ ਦੀ ਸੇਵਾ ਕਰਕੇ।
ਸਾਧ ਸੰਗਤ ਜੀ, ਇਹ ਸਥਾਨ Sant ਬਾਬਾ isher Singh ਮਹਾਰਾਜ ਰਾੜਾ Sahib ਵਾਲਿਆਂ ਦਾ, ਜੋ ਕਿ ਉਹਨਾਂ ਦਾ ਹੁਕਮ ਸੀਗਾ, ਉਹਨਾਂ ਨੇ ਆਪਣੀ ਸੇਵਾ ਆਪੇ ਕਰਵਾ ਲਈ। ਮੈਨੂੰ ਨਹੀਂ ਪਤਾ ਲੱਗਿਆ ਕਿ ਇਹ ਕਿਵੇਂ ਹੋ ਗਿਆ, ਪਰ ਉਹਨਾਂ ਦੀ ਆਪਣੀ ਬਖਸ਼ਿਸ਼ ਸੀ, ਆਪਣੀ ਮਿਹਰ ਸੀ। ਸੋ ਸਾਧ ਸੰਗਤ ਜੀ, ਇੱਥੇ ਸੰਗਤ ਨੇ ਪੈਸੇ ਦਿੱਤਾ, ਸਭ ਤੋਂ ਜ਼ਿਆਦਾ ਇੰਗਲੈਂਡ ਦੀ ਸੰਗਤ ਨੇ ਸੇਵਾ ਕੀਤੀ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਉਹਨਾਂ ਨੇ ਸੇਵਾ ਕੀਤੀ। ਇੱਥੋਂ ਦੀ ਸੰਗਤ ਨੇ, ਪੰਜਾਬ ਦੀ ਸੰਗਤ ਨੇ ਵੀ ਵੱਧ ਚੜ੍ਹ ਕੇ ਸੇਵਾ ਕੀਤੀ, ਯੋਗਦਾਨ ਪਾਇਆ ਤਾਂ ਇਹ darbar Sahib ਤਿਆਰ ਹੋ ਗਿਆ। ਸਾਧ ਸੰਗਤ ਜੀ, ਇੱਥੋਂ ਦੀ ਮਾਤਾ ਧੀਣੇ ਵਾਲਾ ਮਾਤਾ ਜੀ ਕਹਿੰਦੇ ਨੇ, ਕੋਈ ਕੈਨੇਡਾ ਵਾਲੀ ਮਾਤਾ ਕਹਿੰਦੇ ਨੇ, ਨਾਲੇ ਉਹਨਾਂ ਦੀਆਂ ਬੇਟੀਆਂ ਛੇ, ਉਹਨਾਂ ਨੇ ਇਹ ਜਗ੍ਹਾ ਦਿੱਤੀ। ਇਸ ਥਾਂ- ਇਹ ਸ਼ਹੀਦ Singh ਦੀ ਜਗ੍ਹਾ ਉਹਨਾਂ ਨੇ ਇਸ Gurdwara Sahib ਵਾਸਤੇ ਦਾਨ ਕੀਤੀ, ਉਹਨਾਂ ਦੇ ਮਿਹਰ ਭਰਿਆ ਰੱਖ ਰੱਖਣ। ਸੋ ਸਾਧ ਸੰਗਤ ਜੀ, ਸਾਰੀ ਸੰਗਤ ਨਾਮ ਜਪਿਆ ਕਰੋ, ਭਜਨ ਕਰਿਆ ਕਰੋ, waheguru waheguru ਦਾ simran ਕਰਿਆ ਕਰੋ। ਆਪਾਂ ਪੰਜ ਮਿੰਟ ਵਾਸਤੇ ਪਹਿਲਾਂ ਜਾਪ ਕਰਦੇ ਹਾਂ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਸੁਰਜਨ Singh ਕਰੇਗਾ। ਸਾਰੇ ਬੋਲਿਓ ਭਾਈ, ਇਹ ਸਮਾਂ ਇਲਾਹੀ ਸਮਾਂ ਹੈ। Sant ਬਾਬਾ isher ਮਹਾਰਾਜ ਨੇ ਜੋ ਸਾਨੂੰ ਬਚਨ ਕੀਤਾ ਸੀ ਕਿ ਸੰਗਤ ਨੂੰ ਜਾਪ ਕਰਾਇਆ ਕਰੋ, ਸੰਗਤ ਦਾ ਭਲਾ ਹੋ ਜਾਏਗਾ। Waheguru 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 ji ਕਾ Khalsa, waheguru ji ਕੀ ਫਤਿਹ।